ਹਾਂ ਬਾਈ ਵੀ ਨਵਾਂ ਆਇਆ। ਹੋਰ ਕੀ ਹਾਲ ਆ ਬਾਈ?
ਵਧੀਆ ਵਧੀਆ ਬਈ।
ਲੋਟ ਆ ਕੰਮ?
ਜਮਾ।
ਨਾਂ ਕੀ ਆ ਤੇਰਾ?
ਹਣੀ ਬਈ।
ਹਣੀ ਬਾਈ।
ਹਣੀ।
ਆ ਸਾਡਾ ਜਗਰਾਜ ਸਿੰਘ, ਤੁਹਾਨੂੰ ਪਤਾ ਹੀ ਆ।
ਹੈਲੋ।
ਸਾਡੇ ਵੀ ਪੈ ਚੁੱਕਿਆ ਮਿੱਤਰੋ, ਐ ਨਹੀਂ ਪਤਾ ਵੀ ਕਦੋਂ ਪਿਆ।
ਰਾਤੇ ਰਾਤੀ ਪੈ ਗਿਆ ਲੱਗ।
ਹੈਂ ਟੰਗ ਲਿਆ ਮਿੱਤਰੋ ਮੱਛਰਦਾਨੀ। ਕੱਲ ਮੈਂ ਜੀ ਨੇ ਖੋਲਤੀ, ਲਹਾਤੀ, ਮੂੰਹ ਨਾਲ ਚੱਬਤੀ ਵੀ ਆਇਆ ਉਹ ਤੱਕ ਹੀ ਆਪਣਾ ਨਾਲ ਪੂਰਾ ਫੁੱਲ ਹੀ ਆ। ਕਿਆ ਬਾਤ ਆ ਯਾਰ।
ਮੈਂ ਜੇ ਪਹਿਲਾਂ ਜੁੜੇ ਹੁੰਦੇ ਵੀਰ ਨਾਲ ਤਾਂ ਅੱਜ ਆਪਣਾ ਇਹ ਹਾਲ ਨਹੀਂ ਹੋਣਾ ਸੀ ਕਿਉਂਕਿ ਕਿਉਂ
ਕਰਦੇ ਵੀ ਮੈਂ ਹਾਂ, ਹਾਏ ਹਾਏ ਹਾਏ। ਨਾ ਯਾਰ, ਹਿੰਮਤ ਕਰਿਆ ਕਰੋ। ਮੈਂ ਫਿਰ ਸਾਰਿਆਂ ਨੂੰ ਹੀ ਕਹਿਣਾ ਹੁੰਦਾ ਤੜਕੇ ਵੀ, ਮੈਂ ਕਿਹਾ ਯਾਰ ਆਇਆ ਕਰੋ ਸਰੀਰ ਲੜਾ।
ਮੈਂ ਤੈਨੂੰ ਉੱਥੋਂ ਦੇਖ ਕੇ ਆਇਆ ਵੀ ਮੈਂ ਯਾਰ ਭਰਾ ਨੂੰ ਮਿਲ ਕੇ ਆਈਏ।
ਹਾਂ, ਆਏ ਹਾਏ, ਪੂਰੀ ਰੌਣਕ ਆ ਬਾਈ ਇੱਥੇ, ਪੂਰਾ ਮੇਲਾ ਹੀ ਬਣਿਆ ਪਿਆ। ਕਿਆ ਬਾਤ ਆ ਯਾਰ ਇੱਧਰ ਵੀ। ਹਾਂ ਵੀ ਮਿੱਤਰੋ, ਚੱਲੇ ਆ ਫਿਰ ਆਪਾਂ ਮਾਰਨਿੰਗ ਵਾਕ ਤੇ, ਜਿਹੜੀ ਕਹਿੰਦੇ ਹੁੰਦੇ ਆ ਰਨਿੰਗ ਤੇ, ਐਕਸਰਸਾਈਜ਼ਾਂ ਕਰਦੇ ਆ, ਸਾਰਾ ਕੁਝ ਪਤਾ ਹੀ ਆ ਤੁਹਾਨੂੰ, ਕੁਛ ਮਰਜ਼ੀ ਕਹਿ ਲਓ। ਆਏ ਸੀ ਫਿਰ ਮਿੱਤਰੋ, ਅੱਜ ਤਾਂ ਅਸੀਂ ਰਨਿੰਗ ਹੀ ਕਰੀ ਆ, ਇਕੱਲਾ ਤੁਰ ਕੇ ਗੇੜਾ ਕੱਢਿਆ ਮੋਟਰ ਤੇ।
ਇਹ ਮੋਟਰ ਤੇ।
ਹਾਂ ਬਾਈ ਵੀ ਨਵਾਂ ਆਇਆ। ਹੋਰ ਕੀ ਹਾਲ ਆ ਬਾਈ?
ਵਧੀਆ ਵਧੀਆ ਬਈ।
ਲੋਟ ਆ ਕੰਮ?
ਜਮਾ।
ਨਾਂ ਕੀ ਆ ਤੇਰਾ?
ਹਣੀ ਬਈ।
ਹਣੀ ਬਾਈ।
ਹਣੀ।
ਆ ਸਾਡਾ ਜਗਰਾਜ ਸਿੰਘ, ਤੁਹਾਨੂੰ ਪਤਾ ਹੀ ਆ।
ਹੈਲੋ। ਅੱਜ ਅਸੀਂ ਮੋਟਰ ਤੇ ਪ੍ਰੈਕਟਿਸ ਲਾ ਕੇ ਹਟੇ, ਹੁਣ ਚੱਲਦੇ ਹਾਂ ਘਰ ਨੂੰ।
ਹਾਂ ਹਾਂ, ਅੱਜ ਬੰਦੇ ਸਾਡੇ ਘਟ ਗਏ ਸੀ।
ਓਕੇ।
ਗੱਗੂ ਉਹ ਸਪਰੇਅ ਕਰਦਾ ਸੀ, ਉਹ ਵੀ। ਮੰਨਾ ਮੰਨਾ ਪ੍ਰੀਤੇ ਨੂੰ ਪਤਾ ਨਹੀਂ ਯਾਰ ਕੀ ਕੰਮ ਪੈ ਗਿਆ।
ਪ੍ਰੀਤ ਅੱਜ ਕੋਈ ਨਹੀਂ ਬੋੜਿਆ।
ਉਹਨੂੰ ਮੈਂ ਪੁੱਛਿਆ ਤਾਂ ਹੈਗਾ ਜੀ, ਫੋਨ ਕਰਿਆ ਜੀ ਉਹਨੇ, ਮੈਥੋਂ ਮੇਰਾ ਸਾਹ ਚੱਕਿਆ ਨਹੀਂ ਗਿਆ।
ਓਕੇ।
ਆਏ ਆ ਬਾਈ, ਮੋਟਰ ਪਤਾ ਹੀ ਆ, ਜਾਣਦੀ ਨੇ ਮੋਟਰ ਨੂੰ ਤਾਂ ਆਪਣੀ ਸਾਰੀ।
ਜਗਸੀਰ ਤਾਂ ਉੱਥੇ ਗਿਆ ਪਾਣੀ।
ਜਗਸੀਰ ਹਾਂ ਹੜਾਂ ਤੇ ਗਿਆ। ਆਏ ਸੀ ਕਹਾਣੀ। ਸਾਡੇ ਵੀ ਪੈ ਚੁੱਕਿਆ ਮਿੱਤਰੋ, ਐ ਨਹੀਂ ਪਤਾ ਵੀ ਕਦੋਂ ਪਿਆ।
ਰਾਤੇ ਰਾਤੀ ਪੈ ਗਿਆ ਲੱਗ।
ਹੈਂ ਸਹੀ ਗੱਲ ਆ, ਰਾਤੇ ਰਾਤ ਵਾਲਾ ਕੰਮ ਹੀ ਹੈ। ਪਤਾ ਲੱਗੇ ਨਹੀਂ ਯਾਰ ਹਨਾ, ਨਾ ਗੱਲ ਕਰੀਏ ਕਿਸੇ ਨੇ ਵੀ ਸੈੱਟ ਪੈ ਰਿਹਾ, ਸੈੱਟ ਪੈ ਰਿਹਾ। ਸਰਪੰਚ ਨੂੰ ਤਾਂ ਪਤਾ ਹੋਊ ਆਪਣੇ ਰੋਡ ਦੇ ਨੂੰ। ਹੈਂ ਗਰਾੜ ਤਾਂ ਕਹਿੰਦੇ ਹੁੰਦੇ ਸੀ ਆਈਪੀਏ ਦੀ। ਚੱਕ ਬਾਈ, ਇਹ ਵੀ ਪੈ ਗਈ ਸਾਡੀ ਧਰਮਸ਼ਾਲਾ। ਦੱਸੀ ਨਾ ਗਿਆ ਮਿੱਤਰੋ। ਚੱਲ ਚੰਗਾ ਬਾਏ, ਠੀਕ ਆ।
ਬਾਏ ਬਾਏ।
ਆਇਆ ਕਰ ਚੰਗਾ ਵੀਰੇ, ਆਇਆ ਕਰੋ ਯਾਰ। ਬਾਏ ਬਾਏ ਮਿੱਤਰੋ, ਆਇਆ ਕਰੋ ਯਾਰ। ਸਾਡਾ ਤਾਂ ਕਹਿਣੀ ਹੈ ਜੇ ਮੈਂ ਡੇਲੀ ਕਹਿਣਾ ਹਨਾ, ਮਾੜੀ ਜਿਹੀ ਹਿੰਮਤ ਕਰੋ, ਗੱਲ ਕੁਛ ਵੀ ਨਹੀਂ ਵੀਰੇ, ਠੀਕ ਹੈ। ਆਇਆ ਕਰੋ ਮਿੱਤਰੋ, ਹਿੰਮਤ ਰੱਖਿਆ ਕਰੋ ਯਾਰ, ਠੀਕ ਹੈ। ਇਹੀ ਕਹਿੰਦੇ ਆਪਾਂ ਡੇਲੀ ਹੀ ਕਹਿੰਦੇ ਆ। ਅੱਜ ਆਏ ਤਾਂ ਹੈਗੇ ਸੀ ਬੰਦੇ ਥੋੜੇ ਜਿਹੇ, ਜਗਰਾਜ ਵਰਗੇ ਉਧਰ ਮੋਟਰ ਦੀ ਅਸੀਂ ਗੇੜਾ ਕੱਢ ਕੇ ਫਿਰ ਆ ਕੇ ਐਕਸਰਸਾਈਜ਼ ਮੈਂ ਕਰ ਲੈਣ ਲਾ ਲਈ। ਤੇ ਮੰਨੇ ਆ ਸਪਰੇਅ ਸਪਰੂ ਕਰਦਾ ਜਾ ਕੇ ਸੀਰਾ ਹੜਾਂ 'ਚ ਗਿਆ ਹੋਇਆ, ਤਾਂ ਕਰਕੇ ਸਾਡੀ ਟੀਮ ਥੋੜੀ ਜਿਹੀ ਉਹ ਹੋਈ ਹੋਈ ਆ। ਬਾਕੀ ਯਾਰ ਹਿੰਮਤ ਕਰੋ, ਆਓ।
ਭਾਈ ਇਹੀ ਹੈ, ਕਾਇਮ ਰਹੋ ਕਾਇਮ, ਦਬਣਾ ਨਹੀਂ, ਠੀਕ ਹੈ ਨਾ। ਬਸ ਹਿੰਮਤ ਦੀ ਕੀ ਖੇਡ ਆ ਯਾਰ, ਸਾਰੀ ਗੱਲ ਹਿੰਮਤ ਦੀ ਹੈ ਬਸ। ਜਿਹੜਾ ਹਿੰਮਤ ਕਰ ਗਿਆ ਠੀਕ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਇਕੱਲੇ ਆਏ ਸੀ, ਮੈਂ ਕਿਹਾ ਫਿਰ ਅੰਦਰ ਬਾਬੇ ਨੂੰ ਅੱਜ ਨਮਸਕਾਰ ਵੀ ਕਰ ਦਈਏ। ਅੱਗੇ ਤਾਂ ਬਾਬੇ ਨੂੰ ਬਾਹਰੋਂ ਹੀ ਫਤਿਹ ਬੁਲਾ ਜਾਈਦੀ ਆ। ਕੰਮ ਯਾਰ ਰੱਖੀ ਬਾਬਾ, ਤੰਦਰੁਸਤੀਆਂ ਬਖਸ਼ੀਂ, ਤੰਦਰੁਸਤੀਆਂ ਬਖਸ਼। ਲਾਈਟ ਚੱਲੀ ਜਾਂਦੀ ਹੈ ਮਿੱਤਰੋ, ਮੋਟਰ ਚਲਾ ਦਈਏ ਫਿਰ ਆਪਾਂ। ਮੋਟਰ ਸਾਡੇ ਨੂੰ ਟਾਈਮ ਹੋ ਗਿਆ ਜੀ, ਟੈਂਪੋ ਖੁੱਲ੍ਹਾ ਹੀ ਫਿਰਦਾ ਮਿੱਤਰੋ, ਚਲਾ ਤੀ ਸੀ ਫਿਰ ਮੋਟਰ। ਆਹ ਦੇਖੋ, ਅੱਜ ਇੱਥੋਂ ਦਰਖਤ ਪੱਟੇ ਸੀ, ਵੱਟਾਂ ਜਿਹੀਆਂ ਬਣਾ ਗਏ ਸੀ ਕੱਲ੍ਹ ਪਾਥਣੇ, ਠੀਕ ਹੈ ਨਾ, ਤਾਂ ਕਰਕੇ ਨਹੀਂ ਛੱਡੀ। ਪਹਿਲਾਂ ਆ ਰਹਿੰਦੇ ਸੀ ਨਾ ਦਰਖਤ ਪੱਟਣ ਕਰਕੇ, ਟੁੱਟਣ ਦਾ ਖਤਰਾ ਹੂੰ, ਥੋੜ੍ਹੀ ਗੌਰ ਰੱਖਾਂਗੇ ਕਿਉਂਕਿ ਊਂ ਤਾਂ ਲਾ ਤੜ ਕੇ ਪਾਈ ਹੈ। ਕਿੱਥੇ ਪੈ ਗਿਆ ਕੱਖ ਵੀ ਮਿੱਤਰੋ ਖਤਮ ਹੋ ਗਿਆ ਆਪਣੇ, ਬਸ ਉਹੀ ਰਹਿ ਗਏ ਇਕੱਲੇ ਇੱਕ ਭਰੀ, ਉਹ ਵੀ ਵੱਢ ਦਈਏ। ਬੱਦਲ ਦੇਖੋ ਕਿਵੇਂ ਲੱਗਦੇ ਆ ਤਿੱਤਰ ਖੰਭੇ ਜਿਹੇ। ਆ ਵੀ ਲੈ ਜਾਣਗੇ ਬਸ, ਵਾਹ ਕੇ ਬੀਜ ਦਿਆਂਗੇ ਫਿਰ। ਦੇਖੋ ਜੀ ਕਰਮਣਾ ਕਿਵੇਂ ਉਹ ਦਰਖਤ ਵੱਢਣੇ ਤੋਂ ਝੂਟੇ ਲੈਂਦਾ। ਅਸੀਂ ਵੀ ਐਂ ਕਰਦੇ ਸੀ ਛੋਟੇ ਹੁੰਦੇ। ਕੀ ਬਣਾਇਆ ਇਹ? ਝੂਲਾ ਕੇ ਘੋੜਾ? ਹੈਂ, ਘੋੜਾ ਕਹਿੰਦਾ। ਅੱਜ ਮੇਰੇ ਆਪ ਦਾ ਬਚਪਨ ਯਾਦ ਆ ਗਿਆ ਬਾਈ, ਨਿਆਣੇ ਹੁੰਦੇ, ਛੋਟੇ ਹੁੰਦੇ ਅਸੀਂ ਵੀ ਉਦੋਂ, ਪਰ ਆਹ ਨਰਮੇ ਕਪਾਹਾਂ ਹੁੰਦੀਆਂ ਸੀ, ਸਟੀਆਂ ਹੁੰਦੀਆਂ ਸੀ, ਸਟੀਆਂ ਦੇ ਵਿੱਚ ਐ ਬਣਾ ਕੇ ਮੋਗਰੇ ਜੇ ਇੱਕ ਦੂਜੇ ਦੇ ਨਾਲ ਡਲੇ ਮਾਰਨ ਖੇਡੀ ਜਾਂਦੇ ਆ, ਉਹ ਗੁਰਪ੍ਰੀਤ ਵਰਗੇ ਹੁੰਦੇ ਉਹਨਾਂ ਨਾਲ, ਉਧਰੋਂ ਉਹ ਚਲਾਉਂਦੇ, ਉਧਰੋਂ ਉਹ ਚਲਾਉਂਦੇ, ਆਪਦਾ ਆਪਦੇ ਸਟੀਆਂ ਤੋਂ ਬਚਦੇ ਵੀ। ਉਹ ਬਚਪਨ ਯਾਦ ਆ ਗਿਆ ਮਿੱਤਰੋ, ਬਚਪਨ ਬਚਪਨ ਹੀ ਹੁੰਦਾ। ਓਏ ਤੇਰੀ ਕਿਆ ਕਰਦਾ? ਬਣਾਇਆ ਘੋੜੇ ਦੇ ਝੂਟੇ? ਖਤਰਨਾਕ ਬੰਦਾ ਜੀ ਇਹ ਪੂਰਾ, ਤੁਹਾਨੂੰ ਫੇਸ ਤੋਂ ਲੱਗਦਾ ਹੀ ਹੋਊ। ਟੰਗ ਲਿਆ ਮਿੱਤਰੋ ਮੱਛਰਦਾਨੀ, ਕੱਲ੍ਹ ਮੈਂ ਜੀ ਨੇ ਖੋਲਤੀ, ਲਹਾ ਤੀ, ਮੂੰਹ ਨਾਲ ਚੱਬਤੀ, ਖਿੱਚ ਕੇ ਲਾਤੀ। ਆਈਂ ਚੂਲਾਂ ਜਿਹੀਆਂ ਵਿੰਗੀਆਂ ਰਹਿੰਦੀਆਂ ਨੇ। ਆਹ ਦੇਖੋ ਸਾਰੀ ਲਾਤੀ, ਹੁਣ ਦੁਬਾਰੇ ਲਾਉਣੀ ਆ। ਮੂੰਹ ਨਾਲ ਖਿੱਚਦੀ ਚੱਬ ਚੱਬ। ਚੱਕੋ ਮਿੱਤਰੋ, ਦੁਬਾਰੇ ਜੜਤੀ, ਥੋੜ੍ਹੀ ਜਿਹੀ ਰਹਿ ਗਈ, ਇਹਦਾ ਵੀ ਕਰਦੇ ਆ ਕੰਮ।
ਆ ਹੁਣ ਦੇਖੀ ਲੀਰਾਂ।
ਪਤੰਗੀਆਂ ਕਿੱਥੇ ਤੱਕ ਲਾਈਆਂ ਪਈਆਂ ਨੇ ਮਿੱਤਰੋ ਆਪਣੇ ਦਾਣਾ ਮੰਡੀ 'ਚ। ਦੀਵਾਨ ਜਿਹੇ ਨੇ, ਪਤਾ ਨਹੀਂ ਉਹ ਜਿਹੜੇ ਇੱਕ ਹੋਰ ਬਾਬਾ ਜਿਹਾ ਆਉਂਦਾ ਹੁੰਦਾ, ਪਤਾ ਨਹੀਂ ਕਿੱਥੋਂ ਦੇ ਨੇ, ਦਿਖਾਉਣੇ ਆ ਤੁਹਾਨੂੰ। ਆਹ ਸਾਰੇ ਉਹ ਬਾਈਪਾਸ ਤੱਕ ਪਤੰਗੀਆਂ ਜਿਹੀਆਂ ਲਾਈਆਂ ਪਈਆਂ ਨੇ। ਸਾਲ ਬਾਅਦ ਲੱਗਦਾ ਹੁੰਦਾ ਇੱਥੇ ਵੱਡਾ, ਦੂਰੋਂ ਦੂਰੋਂ ਆਉਂਦੇ ਲੋਕ ਆ, ਪੂਰੀ ਦੂਰੋਂ ਦੂਰੋਂ। ਐਂ ਧੁਰ ਤੱਕ ਲਈ ਦਿਖਾਉਣੇ ਆ ਤੁਹਾਨੂੰ। 65ਵਾਂ ਵਿਸਾਲ ਰੂਹਾਨੀ ਸਤਸੰਗ 14 ਸਤੰਬਰ ਨੂੰ ਆ ਬਾਈ, ਧੰਨ ਗੁਰੂ ਪੂਰਨ ਜੀ। ਦੇਖ ਓਏ, ਕੱਲ ਨੂੰ ਆ 14 ਸਤੰਬਰ ਨੂੰ, ਕੱਲ ਨੂੰ ਦਿਖਾਵਾਂਗੇ। ਨਹੀਂ ਪਤਾ ਸਾਡੇ ਮਾਨ ਸਾਹਿਬ ਜਾਂਦੇ ਨੇ। ਆਹ ਦੇਖਾਈ ਟੈਂਟ ਬਹੁਤ ਦੂਰ ਤੱਕ ਲੱਗੇ ਪਏ ਨੇ ਬਈ ਟੈਂਟ। ਇੱਧਰ ਵੀ ਬੈਠੇ ਨੇ ਬਾਈ ਮੈਡੀਕਲ ਸਹਾਇਤਾ ਵਾਲੇ, ਇੱਧਰ ਵੀ ਆਏ, ਉਹ ਤੱਕ ਹੀ ਆ ਪੰਡਾਲ ਪੂਰਾ ਫੁੱਲ ਹੀ ਆ। ਕਿਆ ਬਾਤ ਆ ਯਾਰ, ਵੀਡੀਓ ਕਰਕੇ ਯਾਰ, ਵੀਡੀਓ ਦੀ ਰੌਲੇ ਪੈਂਦੇ। ਉਹ ਧੁਰ ਤੱਕ ਹੀ ਨੇ ਪਤੰਗੀਆਂ ਜਿਹੀਆਂ ਤਾਂ। ਫਿਰ ਆ ਗਏ ਸੀ ਪੰਜਾਬੀ ਸ਼ੇਕ ਵਾਲੇ ਦੇ ਮਿੱਤਰੋ, ਇੱਥੇ ਪਿਆਉਣਾ ਕਰਮ ਨੂੰ ਸ਼ੇਕ, ਕਿਉਂਕਿ ਫਿਰ ਕੁਝ ਤਾਂ ਬਣਦਾ ਹੀ ਹੈ ਨਾ, ਆਪਣੇ ਨਾਲ ਵੀ ਆਇਆ ਹਨਾ, ਕੁਝ ਤਾਂ ਬਣਦਾ ਹੀ ਹੈ ਨਾ। ਸਮੈਲੀ ਵੀ ਕਰ ਰਿਹਾ ਨਾ, ਹੁਣ ਤਾਂ ਜਮਾ ਹੀ ਬੰਦ ਹੈ। ਹਾਂ ਵੀ ਮਿੱਤਰੋ, ਆਪਣਾ ਯਾਰ ਮਿਲ ਗਿਆ ਜੀ ਇੱਥੇ ਧਨੌਲੇ ਬਾਈ, ਰਵੀ ਸਿੰਘ ਧਨੌਲਾ। ਹਾਂ ਵੀ ਰਵੀ, ਕੀ ਹਾਲ ਨੇ?
ਬਹੁਤ ਵਧੀਆ ਵੀਰੇ, ਬਹੁਤ ਸੋਹਣਾ ਕੰਮ ਕਰ ਰਿਹਾ ਤੂੰ, ਜਿਹੜੀ ਨੌਜਵਾਨ ਪੀੜ੍ਹੀ ਨੂੰ ਨਸ਼ਿਆਂ ਤੋਂ ਮੁਕਤ ਕਰ ਰਿਹਾ। ਅੱਜ ਭਰਾ ਨੂੰ ਮਿਲ ਕੇ ਇੰਨੀ ਖੁਸ਼ੀ ਹੋਈ ਵੀ ਦੱਸ ਨਹੀਂ ਸਕਦੇ।
ਹਾਂ ਹਾਂ, ਹਾਏ ਹਾਏ ਹਾਏ, ਕਿਆ ਬਾਤ ਹੈ ਯਾਰ ਬਾਈ।
ਹੈਂ, ਵਧਾਈਆਂ ਵੀਰੇ ਤੈਨੂੰ ਜਿਹੜਾ ਬਹੁਤ ਇੰਨਾ ਵਧੀਆ ਕੰਮ ਕਰ ਰਿਹਾ, ਉਪਰਾਲਾ।
ਹਾਂ ਹਾਂ ਹਾਂ,
ਜਿਹੜੇ ਸਰਕਾਰਾਂ ਨੇ ਕੰਮ ਨਹੀਂ ਕਰ ਸਕਦੇ, ਉਹ ਸਾਡੇ ਨੌਜਵਾਨ ਵੀਰ ਕਰ ਰਹੇ ਨੇ।
ਮੈਨੂੰ ਐਂ ਹੁੰਦਾ ਵੀ ਯਾਰ ਕੋਈ ਨਿਕਲੇ ਹਨਾ, ਕੋਈ ਨਿਕਲੇ ਯਾਰ, ਫਰਕ ਵੀ ਪੈ ਰਿਹਾ। ਮੈਨੂੰ ਫੋਨ ਵੀ ਕਰ ਰਹੇ ਨੇ ਹਨਾ, ਕੋਸ਼ਿਸ਼ ਵੀ ਕਰ ਰਹੇ ਨੇ।
ਮੈਂ ਕਹਿੰਦਾ
ਬਸ ਮੇਰਾ ਮਕਸਦ ਹੀ ਐਂ ਸੀ ਵੀ ਕੋਸ਼ਿਸ਼ ਕਰਨ ਮਾੜੀ ਜੀ।
ਵੀਰੇ, ਜਿਹੜਾ ਸਰਕਾਰ ਕੰਮ ਨਹੀਂ ਕਰ ਰਹੀ, ਜਿਹੜਾ ਤੁਸੀਂ ਕਰ ਰਹੇ ਹੋ ਨਾ, ਤੁਸੀਂ ਐਂ ਸਮਝ ਲਓ ਵੀ ਬਹੁਤ ਵੱਡਾ ਕੰਮ ਕਰ ਰਹੇ ਹੋ ਤੁਸੀਂ।
ਹਾਂ
ਸਰਕਾਰਾਂ ਦਾ ਧਿਆਨ ਹੀ ਨਹੀਂ ਹੈਗਾ ਇੱਧਰ, ਉਹਨਾਂ ਦਾ ਬਸ ਵੋਟਾਂ ਤੱਕ ਧਿਆਨ ਆਈ ਹੈ, ਇਹ ਹੋ ਗਿਆ, ਉਹ ਹੋ ਗਿਆ, ਬਸ ਗੱਲਾਂ ਉਹਨਾਂ ਕੋਲੇ, ਉਹ ਕੁਛ ਨਹੀਂ ਕਰ ਸਕਦੇ।
ਹਾਂ, ਨਾ ਬਸ।
ਓਕੇ ਭਰਾ,
ਹਾਂ, ਹੋਰ ਸੁਣਾ, ਆਇਆ ਕਰ। ਤੂੰ ਕਹਿੰਦਾ ਉਹ ਵੀ ਦੱਸ ਮਾੜਾ ਜਿਹਾ ਵੀ ਭੱਜਣ ਨੂੰ ਜੀ ਕਰਦਾ, ਉਹ ਵੀ ਦੱਸ।
ਆਵਾਂਗੇ ਭਰਾ। ਮੈਂ ਨਾ ਮੇਰਾ ਵੀਰ ਦੀ ਵੀਡੀਓ ਮੈਂ ਰੋਜ਼ ਦੇਖਦਾ ਸਵੇਰੇ ਉੱਠ ਕੇ, ਵੀ ਮੈਂ ਚਲੋ ਵੀ ਪੇਟ ਬਹੁਤ ਵੱਧ ਗਿਆ ਮੈਨੂੰ ਨਾ, ਐਕਚੁਅਲੀ ਇਨਫੈਕਸ਼ਨ ਹੋ ਗਈ ਸੀ ਕਈ ਦਿਨਾਂ ਦੀ।
ਹਾਂ ਹਾਂ, ਅੱਛਾ,
ਮੈਂ 10 ਦਿਨ ਹਸਪਤਾਲ 'ਚ ਰਿਹਾ ਤੇ ਮੈਂ ਬਾਈ ਨੂੰ ਬਹੁਤ ਮਿਸ ਕੀਤਾ ਵੀ ਭਰਾ, ਹਾਂ ਇੰਨਾ ਮਿਸ ਕੀਤਾ।
ਹਾਂ, ਅੱਛਾ ਜੀ, ਹਾਏ ਹਾਏ ਓਏ, ਇੰਨਾ ਪਿਆਰ, ਧੰਨਵਾਦ ਬਾਈ ਯਾਰ ਵਾਲਾ।
ਮੈਂ ਵੀ ਸਵੇਰੇ ਜਾਇਆ ਕਰਾਂਗੇ, ਪਰ ਜਿਵੇਂ ਕਹਿੰਦੇ ਜੋ ਕੁਦਰਤ ਨੂੰ ਮਨਜ਼ੂਰ ਹੈ ਉਹੀ ਹੋਣਾ, ਜਦੋਂ ਹੋਣਾ ਉਦੋਂ ਹੀ ਹੋਣਾ।
ਹਾਂ ਹਾਂ ਹਾਂ,
ਕਿਉਂਕਿ ਮੈਂ 10 ਦਿਨ ਹਸਪਤਾਲ 'ਚ ਰਿਹਾ, ਇੰਨੀ ਇਨਫੈਕਸ਼ਨ ਵੱਧ ਗਈ, ਮੇਰੇ ਬਲੱਡ ਦੀਆਂ ਬੋਤਲਾਂ ਲੱਗੀਆਂ ਨੇ।
ਅੱਛਾ ਅੱਛਾ ਅੱਛਾ।
ਪਰ ਜਿਵੇਂ ਕਹਿੰਦੇ ਰੱਬ ਦਾ ਸ਼ੁਕਰ ਮਨਾ ਕੇ ਫਿਰ ਦੁਬਾਰਾ ਆ ਗਏ।
ਨਹੀਂ, ਉਦੋਂ ਬਾਹਲੀ ਐ ਜਦੋਂ ਬੰਦਾ ਬੈੱਡ ਤੇ ਪਿਆ ਹੁੰਦਾ ਨਾ ਹਸਪੀਟਲ 'ਚ, ਉਦੋਂ ਸਿਹਤ ਦਾ ਬਾਹਲਾ ਐ ਆਉਂਦਾ ਵੀ ਯਾਰ ਆਪਾਂ ਐਂ ਕਰਦੇ ਐ, ਭੱਜਦੇ ਵੀ ਐਂ ਕਰਦੇ ਵੀ।
ਹਾਂ ਵੀ ਮੈਂ ਯਾਰ ਉਹ ਮੈਂ ਜੇ ਪਹਿਲਾਂ ਜੁੜੇ ਹੁੰਦੇ ਵੀਰ ਨਾਲ ਤਾਂ ਅੱਜ ਆਪਣਾ ਇਹ ਹਾਲ ਨਹੀਂ ਹੋਣਾ ਸੀ ਵੀਰ।
ਹਾਂ, ਹਾਏ ਹਾਏ ਹਾਏ, ਨਾ ਯਾਰ ਹਿੰਮਤ ਕਰਿਆ ਕਰੋ।
ਕਿਉਂਕਿ ਕਿਉਂ
ਮੈਂ ਸਾਰਿਆਂ ਨੂੰ ਹੀ ਕਹਿਣਾ ਹੁੰਦਾ ਤੜਕੇ ਵੀ, ਮੈਂ ਕਿਹਾ ਯਾਰ ਆਇਆ ਕਰੋ ਸਰੀਰ ਲਿਜਾ।
ਮੈਂ ਤੈਨੂੰ ਉੱਥੋਂ ਦੇਖ ਕੇ ਆਇਆ, ਦੇਖ ਮੈਂ ਯਾਰ ਭਰਾ ਨੂੰ ਮਿਲ ਕੇ ਆਈਏ।
ਹਾਂ, ਹਾਏ ਹਾਏ, ਧੰਨਵਾਦ ਯਾਰ ਬਾਈ, ਬਹੁਤ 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 ਧੰਨਵਾਦ।
ਹੈਂ, ਓਕੇ ਭਰਾ, ਸਾਰਿਆਂ ਨੂੰ ਬੇਨਤੀ ਹੈ ਵੀਰੇ, ਆ ਭਰਾ ਦੀ ਸਪੋਰਟ ਕਰਿਆ ਕਰੋ।
ਓਕੇ ਜੀ। ਹੂੰ
ਦੇਖੋ ਬਹੁਤ ਵਧੀਆ ਉਪਰਾਲਾ ਕਰ ਰਿਹਾ ਇਹ, ਕੋਈ ਕਿਸੇ ਵਾਸਤੇ ਅੱਜ ਕੱਲ੍ਹ ਟਾਈਮ ਕੱਢਦਾ। ਇਹਨੂੰ ਵੀਰੇ ਨੂੰ ਕੀ ਬਣਾਇਆ, ਇਹਨੂੰ ਐ ਵੀ ਨੌਜਵਾਨ ਵੀਰ ਨੇ ਜਿਹੜੇ ਚੰਗੇ ਰਾਹ ਪੈਣ।
ਹੂੰ ਮੈਨੂੰ ਐ ਬਚਣ ਯਾਰ ਜਿਹੜਾ ਬਚਿਆ ਯਾਰ। ਹਾਂ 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 ਹਾਂ, ਵੈਰੀ ਗੁੱਡ।
ਹਾਂ, ਚੰਗੇ ਰਾਹ ਪੈਣ। ਹੋਰ ਠੀਕ ਹੈ ਭਰਾ, ਸਤਿ ਸ਼੍ਰੀ ਅਕਾਲ ਜੀ।
ਪੂਰੀ ਰੌਣਕ ਆ ਬਾਈ ਇੱਥੇ, ਪੂਰਾ ਮੇਲਾ ਹੀ ਬਣਿਆ ਪਿਆ। ਕਿਆ ਬਾਤ ਆ ਯਾਰ, ਇੱਧਰ ਵੀ ਅੱਜ ਕੱਲ ਨੂੰ ਆ, ਨਾਲੇ ਹਾਲੇ ਰੌਣਕ ਅੱਜ ਆ ਪੂਰੀ।
ਮੰਡੀ 'ਚ ਜਿਹੜਾ ਤੁਹਾਨੂੰ ਪਹਿਲਾਂ ਵੀ ਦਿਖਾਇਆ ਸੀ, ਪੂਰੀ ਸੰਗਤ ਆਈ ਖੜੀ ਹੈ। ਆਹ ਐਂ ਗੱਡੀਆਂ ਦੇ ਆ ਉਹ ਤੱਕ ਲੱਗੀ ਹੋਈ ਆ ਬਾਈਪਾਸ ਤੱਕ। ਜਮਾਂ ਹੀ ਪੜ੍ਹਾ ਦਿੰਦੇ ਆ ਯਾਰ ਵੀ ਕੀ ਦਾ ਹੈਗਾ ਕਹਿਮਾ ਹੈਗਾ, ਕੀ ਗੱਲਬਾਤ ਹੈ। ਆ ਗਾ 65ਵਾਂ ਰੂਹਾਨੀ ਸਤਸੰਗ 14 ਸਿਟੀ, ਦਿਨ ਐਤਵਾਰ, ਸਤਸੰਗ ਪ੍ਰਵਚਨ ਦੁਪਹਿਰ 12:30 ਤੋਂ 2 ਵਜੇ ਤੱਕ, ਸਥਾਨ ਅਨਾਜ ਮੰਡੀ ਧਨੌਲਾ। ਸਮੂਹ ਸੈਣ ਸਾਹਿਬ ਰੂਹਾਨੀ ਸਤਸੰਗ ਪਰਿਵਾਰ ਸੰਘ ਧਨੌਲਾ, ਖਰਕਾ ਕੈਂਥਲ ਦੀ ਅਪਾਰ ਕਿਰਪਾ ਦੁਆਰਾ। ਦਵਾ ਸ੍ਰੀ ਪੂਰਨ ਬ੍ਰਹਮ, ਇਹ ਤਾਂ ਉਹਨਾਂ ਦਾ ਬਾਈ। ਹਨੇਰਾ ਹੋ ਗਿਆ ਮਿੱਤਰੋ, ਬਾਜ਼ਾਰ ਆਏ ਨੂੰ ਸਮਾਂ ਤਾਂ ਭੱਜ ਹੀ ਰਿਹਾ ਹੈ।